ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਲੋਕ ਸੇਵਾ YouTube channel ਤੇ NaseebVirk Facebook page ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਸ਼ੂਗਰ ਦੇ ਦੂਸਰੇ ਬੂਟੇ ਦੀ ਜਾਣਕਾਰੀ ਦਿੰਨੇ ਆ, ਜੋ ਕਿ ਹਰੇਕ ਥਾਂ ਤੇ ਹੋ ਸਕਦਾ ਹੈ। ਉਹਨੂੰ ਭਾਵੇਂ ਰੇਤਲੇ ਵਾਹਨ ਚ ਲਾ ਦਿਓ, ਭਾਵੇਂ ਚੀਕਣੇ ਵਾਹਨ ਚ ਲਾ ਦਿਓ, ਪਾਣੀ ਘੱਟ ਪਾ ਲਓ, ਜ਼ਿਆਦਾ ਪਾ ਲਓ, ਪਰ ਹੋ ਬਹੁਤ ਵਧੀਆ ਜਾਂਦਾ ਹੈ। ਤੇ ਤੁਹਾਨੂੰ ਕੋਈ ਜ਼ਿਆਦਾ ਬੂਟੇ ਲਿਆਉਣ ਦੀ ਲੋੜ ਨਹੀਂ। ਜੇ ਤੁਹਾਨੂੰ ਬੂਟਾ ਮੰਨ ਲਓ ਮਿਲਦਾ, ਲਾ ਦਿਓ, ਨਹੀਂ ਤਾਂ ਕਿਤੋਂ ਕਲਮ ਕੱਟ ਕੇ ਲੈ ਆਓ। ਉਹ ਕਲਮ ਰਾਹੀਂ ਬਹੁਤ ਵਧੀਆ ਹੁੰਦਾ ਹੈ। ਜੇ ਤੁਹਾਨੂੰ ਐਲੋਵੀਰਾ ਹੋਵੇ ਤੁਹਾਡੇ ਕੋਲ, ਉਹਦੀ ਜੈਲ ਉਤਲੇ ਬੰਨੇ ਵੀ ਲਾ ਦਿਓ, ਥੱਲੜੇ ਬੰਨੇ ਵੀ ਲਾ ਦਿਓ। ਜੋ ਕਲਮ ਕੱਟੋਗੇ ਏਡੀ ਕੁ ਮੰਨ ਲਓ ਗਿੱਠ ਕੁ ਦੀ, ਤੇ ਉਹ ਥੱਲੇ ਉਹਨੂੰ ਮਿੱਟੀ 'ਚ ਗੱਡ ਦਿਓ, ਉੱਪਰਲੇ ਬੰਨੇ ਮਾੜਾ ਜਿਹਾ ਲਿਫਾਫਾ ਬੰਨ੍ਹ ਦਿਆ ਜੇ ਵੀ ਹਵਾ ਨਾ ਲੱਗੇ। ਥੋੜ੍ਹਾ ਜਿਹਾ ਗੋਹਾ ਲਾ ਕੇ ਉੱਤੇ ਲਿਫਾਫਾ ਬੰਨ੍ਹ ਦਿਓ ਵੀ ਕਲਮ ਸੁੱਕੇ ਨਾ। ਤੇ 4 ਕੁ ਮਹੀਨਿਆਂ ਦੇ ਵਿੱਚ ਹੀ ਗੁੜਮਾਰ ਲਗਭਗ 3 ਕੁ ਫੁੱਟ ਦਾ ਬੂਟਾ ਹੋ ਜਾਂਦਾ, ਸ਼ਾਖਾ ਬਹੁਤ ਲੈਂਦਾ ਹੈ ਤੇ ਤੁਹਾਡੇ ਵਾਸਤੇ ਪੱਤੇ ਖਾਣ ਲਈ ਤਿਆਰ ਹੋ ਜਾਏਗਾ। ਤੇ ਤੁਸੀਂ ਉਹ ਜਿਹੜਾ ਕੱਲ੍ਹ ਪਰਸੋਂ ਮੈਂ ਵਿਖਾਈ ਸੀ ਇਨਸੂਲਿਨ, ਉਹਦੇ ਵੀ ਨਾਲ ਪੱਤਾ ਲੈ ਲਓ ਅੱਧਾ ਪੌਣਾ, ਉਹਦਾ ਟੇਸਟ ਨਿੰਬੂ ਵਰਗਾ ਹੋਏਗਾ, ਇਹਦਾ ਟੇਸਟ ਕੌੜਾ ਥੋੜ੍ਹਾ ਜਿਹਾ ਗੁੜਮਾਰ ਦਾ। ਰਲਾ ਕੇ ਖਾ ਲਓ। ਨਾਲ ਹੋ ਸਕਦਾ ਤੁਸੀਂ ਕੜੀ ਪੱਤਾ ਵੀ ਪੰਜ ਕੁ ਪੱਤੀਆਂ ਪਾ ਲਓ। ਕੜੀ ਪੱਤਾ ਤੁਹਾਨੂੰ ਫਿਰ ਅਗਲੀ ਵੀਡੀਓ 'ਚ ਦਿਖਾ ਦਿਆਂਗੇ। ਅੱਜ ਤੁਹਾਨੂੰ ਗੁੜਮਾਰ ਬਾਰੇ ਜਾਣਕਾਰੀ ਦੇਣੀ ਹੈ। ਤੇ ਇਹ ਭਾਈ ਇਹਦੇ ਪੱਤੇ ਨਾ ਤੁਸੀਂ 5-4 ਮਿੰਟ ਮੂੰਹ 'ਚ ਚਬਾਈ ਜਾਣੇ ਆ ਵੀ ਤੁਹਾਡਾ ਅਸਰ ਜੀਭ ਰਾਹੀਂ ਹੋਵੇ। ਜੀਭ ਦੇ ਥੱਲੇ ਇਹੋ ਜਿਹੀਆਂ ਮੰਨ ਲਓ ਬਰੀਕ ਨਸਾਂ ਹੁੰਦੀਆਂ ਜੋ ਤੁਹਾਡੇ ਮੰਨ ਲਓ ਰੋਗਾਂ ਨੂੰ ਬਹੁਤ ਛੇਤੀ ਠੀਕ ਕਰ ਸਕਦੀਆਂ। ਤੇ ਇੱਥੋਂ ਮੰਨ ਲਓ ਜੀਭ ਰਾਹੀਂ ਦਵਾਈ ਜਲਦੀ ਅਸਰ ਕਰੇਗੀ। ਮੰਨ ਲਓ ਇਨਸੂਲਿਨ ਦੇ ਪੱਤੇ ਹੋ ਗਏ, ਗੁੜਮਾਰ ਦੇ ਪੱਤੇ ਹੋ ਗਏ ਤੇ ਕੜੀ ਪੱਤਾ, ਤਿੰਨੇ ਤੁਸੀਂ ਰਲਾ ਕੇ ਚਬਾਉਂਦੇ ਰਹੋ। 5-10 ਮਿੰਟ ਚਬਾਓ, ਮੂੰਹ 'ਚ ਰੱਖੋ, ਲਾਰ ਵੀ ਤੁਹਾਡੀ ਉਹਦੇ ਵਿੱਚ ਰਲਦੀ ਰਵੇ ਤੇ ਫਿਰ ਹੌਲੀ ਹੌਲੀ ਟਪਾਓ, ਥੋੜ੍ਹਾ ਥੋੜ੍ਹਾ ਕਰਕੇ। ਤੇ ਇਹ ਪ੍ਰਯੋਗ ਤੁਸੀਂ ਪਹਿਲਾਂ ਅੱਧੇ ਅੱਧੇ ਪੱਤੇ ਤੋਂ ਕਰਨਾ। ਕਈ ਵਾਰ ਮੰਨ ਲਓ ਵੀ ਕਿਸੇ ਨੂੰ ਸੈੱਟ ਨਹੀਂ ਬਹਿੰਦਾ, ਪਰ ਇਹ ਦੇਸੀ ਚੀਜ਼ਾਂ ਹੈ, ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀਆਂ। ਬਾਕੀ ਥੋੜ੍ਹਾ ਜਿਹਾ ਆਪਦੇ ਸਰੀਰ ਦੇ ਹਿਸਾਬ ਤੇ ਵੇਖ ਕੇ ਚੱਲਿਆ ਜੇ। ਬਾਕੀ ਹੁਣ ਤੁਹਾਨੂੰ ਬੂਟਾ ਦਿਖਾਉਣਾ ਜਾ ਕੇ। ਇਹ ਜਿਹੜਾ ਹੁਣ ਮੈਂ ਤੁਹਾਨੂੰ ਬੂਟਾ ਦਿਖਾ ਰਿਹਾ, ਇਹ ਸਿਰਫ ਮੰਨ ਲਓ ਵੀ 5-4 ਮਹੀਨਿਆਂ ਦਾ ਹੀ ਹੈ ਤੇ ਇੰਨੀ ਗਰੋਥ ਲੈ ਰਿਹਾ। ਆਹ ਦੇਖੋ। ਇਹਦੇ ਐਡੇ ਐਡੇ ਦੋ ਪੱਤੇ ਲੈ ਲੈਣੇ ਤੁਸੀਂ। ਐਡੇ ਐਡੇ ਦੋ ਪੱਤੇ ਲੈ ਕੇ ਮੂੰਹ 'ਚ ਚਬਾ ਚਬਾ ਕੇ ਖਾਓ। ਆਹ ਦੇਖੋ, ਇੱਥੋਂ ਹੁਣ ਮੈਂ ਕਲਮ ਕੱਟੀ ਹੋਈ ਹੈ। ਆਹ ਵਾਲੀ।
ਮੰਨ ਲਓ ਆਹ ਇੱਕ ਕਲਮ ਹੋਰ ਤਿਆਰ ਹੈ, ਤੁਸੀਂ ਇਹਨੂੰ ਇੱਥੋਂ ਕੱਟ ਕੇ ਚਾਹੇ ਮੰਨ ਲਓ ਸ਼ਹਿਦ ਲਾ ਦਿਓ ਉੱਪਰ ਤੇ ਥੱਲੇ ਤੇ ਮਿੱਟੀ 'ਚ ਦੱਬ ਦਿਓ। ਜੇ ਹੋ ਸਕੇ ਤੇ ਉੱਤੇ ਥੋੜ੍ਹਾ ਜਿਹਾ ਗੋਹਾ ਲਾ ਕੇ ਮਾੜਾ ਜਿਹਾ ਲਿਫਾਫੇ ਦੀ ਰਬੜ ਚੜ੍ਹਾ ਦਿਓ ਤੇ ਇਹ ਬੂਟਾ ਵਧੀਆ ਗਰੋਥ ਲੈ ਲੈਂਦਾ, ਹੋ ਜਾਂਦਾ ਫਿਰ। ਆਹ ਵੀ ਇਸੇ ਤਰ੍ਹਾਂ ਹੀ ਕਲਮ ਤੋਂ ਤਿਆਰ ਕੀਤਾ ਬੂਟਾ ਹੈ। ਹਜੇ 4 ਕੁ ਮਹੀਨਿਆਂ ਦਾ ਮਸੀਂ ਹੈ ਬੂਟਾ, ਕਿਉਂਕਿ ਜਦੋਂ ਇਹ ਝੋਨੇ ਲੱਗਦੇ ਸੀ 3 ਕੁ ਮਹੀਨਿਆਂ ਦਾ ਹੋਣਾ, ਉਦੋਂ ਲਾਇਆ ਸੀ। ਗਰੋਥ ਵੇਖੋ ਕਿੰਨੀ। ਤੇ ਇਹਦੇ ਤੇ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਗੀ, ਕਲਮਾਂ ਹੀ ਤੁਸੀਂ ਲਿਜਾ ਸਕਦੇ ਹੋ, ਕਿਤੋਂ ਲੈ ਜਾਓ, ਬਹੁਤ ਘਰਾਂ 'ਚੋਂ ਲੱਗੇ ਹੋਏ ਆ। ਤੇ ਇਹ ਰਾਮਬਾਣ ਔਸ਼ਧੀ ਸ਼ੂਗਰ ਵਾਸਤੇ, ਪਰ ਆਪਦੀ ਤੁਸੀਂ ਦਵਾਈ ਨਹੀਂ ਛੱਡਣੀ, ਦਵਾਈ ਹੌਲੀ ਹੌਲੀ ਘੱਟ ਕਰਨੀ, ਇਨਸੂਲਿਨ ਹੌਲੀ ਹੌਲੀ ਘੱਟ ਕਰਨਾ। ਤੇ ਇਨਸੂਲਿਨ ਦਾ ਪੌਦਾ ਬਹੁਤ ਛੋਟਾ ਹੁੰਦਾ ਹੈ। ਇਹ ਮੰਨ ਲਓ ਜਿਸ ਤਰ੍ਹਾਂ ਆਪਣਾ ਅਨਾਰ ਦਾ ਬੂਟਾ ਜਿਹਾ ਹੋ ਜਾਂਦਾ, ਓਡਾ ਕੁ ਹੋ ਜਾਏਗਾ। ਤੇ ਜਿਹੜਾ ਇਨਸੂਲਿਨ ਹੁੰਦਾ ਹੈ, ਉਹ ਕਾਫੀ ਛੋਟਾ ਰਹਿੰਦਾ ਹੈ, ਉਹ ਹੁੰਦਾ ਵੀ ਨਹੀਂ ਗਾ, ਬਹੁਤ ਔਖਾ ਹੁੰਦਾ, ਉਹਨੂੰ ਪਾਣੀ ਘੱਟ ਚਾਹੀਦਾ। ਇਹਨੂੰ ਪਾਣੀ ਵੱਧ ਮਿਲ ਜੇ, ਘੱਟ ਮਿਲ ਜੇ, ਇਹਨੇ ਸੁੱਕਣਾ ਨਹੀਂ, ਹੋ ਜਾਣਾ। ਢੀਠ ਵੈਰਾਈਟੀ ਯਾਨੀ ਜਾਂ ਸਟਰੋਂਗ ਵੈਰਾਈਟੀ ਕਹਿ ਦਿਓ, ਦੋਵੇਂ ਗੱਲਾਂ। ਤੇ ਆਹ ਤੁਸੀਂ ਦੇਖ ਲਓ, ਇਹ ਹੈਗਾ ਗੁੜਮਾਰ। ਇਹਦਾ ਸੇਵਨ ਕਰੋ ਤੇ ਹੌਲੀ ਹੌਲੀ ਦਵਾਈਆਂ ਤੋਂ ਛੁਟਕਾਰਾ ਪਾਓ। ਬਾਕੀ ਕੋਲਡ ਡਰਿੰਕ ਵਗੈਰਾ, ਜੰਕ ਫੂਡ ਇਹ ਤੁਸੀਂ ਛੱਡੋ। ਤੇ ਇਹਦਾ ਸੇਵਨ ਆਪਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਰੀਏ ਤੇ ਜ਼ਿਆਦਾ ਬੈਟਰ ਹੈ, ਫਿਰ ਇਹਦੀ ਤਸੀਰ ਗਰਮ ਨਹੀਂ ਹੋਵੇਗੀ। ਵੈਸੇ ਇਹਦੀ ਤਸੀਰ ਗਰਮ ਹੁੰਦੀ ਹੈ। ਸਵੇਰੇ ਸਵੇਰੇ 6-7 ਵਜੇ ਜਦੋਂ ਮੱਠਾ ਮੱਠਾ ਸੂਰਜ ਨਿਕਲਿਆ ਹੁੰਦਾ, ਧੁੱਪ ਪੱਤਿਆਂ 'ਤੇ ਪਈ ਨਹੀਂ ਹੁੰਦੀ, ਉਦੋਂ ਇਹਨੂੰ ਧੋ ਕੇ ਹੌਲੀ ਹੌਲੀ ਚਬਾਈ ਜਾਓ ਤੇ ਖਾਈ ਜਾਓ ਤੇ ਬਹੁਤ ਵਧੀਆ ਰਿਜ਼ਲਟ ਮਿਲੇਗਾ ਤੁਹਾਨੂੰ। ਤੇ ਹੁਣ ਅਗਲੀ ਵੀਡੀਓ ਦੇ ਵਿੱਚ ਆਪਾਂ ਜੋ ਕੜੀ ਪੱਤਾ ਉਸ ਬਾਰੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।